ਤੁਸੀਂ ਦੇਖ ਰਹੇ ਹੋ ਆਪਣਾ ਪੰਜਾਬ ਚੌਵੀ ਔਰ ਮੈਂ ਹਰਦਿੰਦਰ ਦੀਪਕ। ਇਹ ਲਗਾਤਾਰ ਜਿਹੜਾ ਅੱਜ ਦਾ ਬੰਦ ਦੀ ਕਾਲ ਦਿੱਤੀ ਗਈ ਸੀਗੀ ਗੜ੍ਹਦੀਵਾਲਾ ਦੇ ਵਿੱਚ, ਜਿਹੜੀਆਂ ਵੱਖ-ਵੱਖ ਸਭਾਵਾਂ ਨੇ ਉਹਨਾਂ ਦੇ ਆਗੂਆਂ ਵੱਲੋਂ ਇਹ ਪੂਰੀ ਗਰਮਜੋਸ਼ੀ ਦੇ ਨਾਲ ਅੱਜ ਜਿਹੜਾ ਗੜ੍ਹਦੀਵਾਲਾ ਉਹਨੂੰ ਬੰਦ ਕੀਤਾ ਗਿਆ, ਜੋ ਮੁਕੰਮਲ ਬੰਦ ਹੋਇਆ, ਬਹੁਤ ਹੀ ਸਫਲਤਾਪੂਰਵਕ ਇਹ ਬੰਦ ਰਿਹਾ ਔਰ ਉਸ ਦੀਆਂ ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ ਔਰ ਇਸੇ ਤਰ੍ਹਾਂ ਤੁਹਾਨੂੰ ਅੱਗੇ ਕੀ ਕੀ ਕਿਹਾ ਆਗੂਆਂ ਨੇ ਉਹ ਵੀ ਦਿਖਾਉਂਦੇ ਹਾਂ ਇਹਨਾਂ ਤਸਵੀਰਾਂ ਦੇ ਵਿੱਚ। ਔਰ ਕਾਫੀ ਜਿਹੜਾ ਆਕਰੋਸ਼ ਪਾਇਆ ਗਿਆ ਔਰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦੋਸ਼ੀ ਆ ਉਸ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਆ, ਲੇਕਿਨ ਉਸ ਦੇ ਪਿੱਛੇ ਜੋ ਸ਼ੱਕੀਆਂ ਨੇ, ਜੋ ਉਹਨਾਂ ਤੋਂ ਕਰਵਾਉਣ ਵਾਲੇ ਨੇ, ਜਿਨ੍ਹਾਂ ਨੇ ਕਿ ਬਾਬਾ ਸਾਹਿਬ ਦੀ ਮੂਰਤੀ ਦਾ ਖੰਡਨ ਕਰਨ ਦੀ ਜਿਹੜਾ ਯਤਨ ਕੀਤਾ ਆ, ਤੇ ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਉਹਨਾਂ ਨੂੰ ਵੀ ਉਹਨਾਂ ਦੇ ਪਰਦੇ ਜਿਹੜੇ ਫਾਸ਼ ਕੀਤੇ ਜਾਣੇ ਚਾਹੀਦੇ ਨੇ। ਸੋ ਦੇਖਦੇ ਹਾਂ ਕੀ ਕੀ ਕਹਿ ਰਹੇ ਨੇ ਇਹ ਸਾਡੇ ਤਮਾਮ ਆਗੂ।
ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਬੁੱਤ ਤੇ ਅੰਮ੍ਰਿਤਸਰ ਵਿਖੇ ਛੇੜਛਾੜ ਕੀਤੀ ਗਈ, ਜਿਹੜੀ ਦੁਖਦਾਈ ਵੀ ਆ ਤੇ ਬਹੁਤ ਨਿੰਦਣਯੋਗ ਘਟਨਾ ਆ। ਔਰ ਇਸ ਘਟਨਾ ਨਾਲ ਸਾਡੇ ਸਾਰੇ ਦੇਸ਼ ਦੇ, ਸਾਡੇ ਸਮਾਜ ਦੇ ਹਿਰਦੇ ਜਿਹੜੇ ਵਲੂੰਧਰੇ ਗਏ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਕਿਸੇ ਜਾਤ ਜਾਂ ਕਿਸੇ ਵਰਗ ਦੇ ਨੇਤਾ ਨਹੀਂ, ਉਹ ਇਸ ਸਮੁੱਚੇ ਇਸ ਦੇਸ਼ ਦੇ ਉਹ ਮਾਨਵਤਾਵਾਦ ਨਾਲ ਵਜੋਂ ਜਾਣੇ ਜਾਂਦੇ ਆ। ਸੋ ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਕਿ ਦੋਸ਼ੀਆਂ ਨੂੰ ਫੜਿਆ ਗਿਆ ਔਰ ਦੋਸ਼ੀਆਂ ਤੇ ਘੱਟੋ ਘੱਟ ਐਨ ਐਸ ਏ ਲਗਾ ਕੇ ਤੇ ਫਾਂਸੀ ਦੀ ਸਜ਼ਾ ਵਾਲਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਜਿਹੜੇ ਆ ਸਾਡੇ ਹਿਰਦੇ ਸ਼ਾਂਤ ਹੋ ਸਕਣ। ਜੈ ਭੀਮ, ਜੈ ਭਾਰਤ।
ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਜੋ ਬੁੱਤ ਨਾਲ ਛੇੜਛਾਨੀ ਕੀਤੀ ਗਈ ਹੈ ਅੰਮ੍ਰਿਤਸਰ ਵਿਖੇ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਸਿਰਫ ਇੱਕ ਇਹਦੇ ਨਾਲ ਜਿਹੜੀ ਦਲਿਤ ਸਮਾਜ ਦੇ ਵਰਗ ਨੂੰ ਠੇਸ ਨਹੀਂ ਪਹੁੰਚੀ, ਜਿਹੜੇ ਬੁੱਧੀਜੀਵੀ ਆ, ਜਿਹੜੇ ਅੰਬੇਦਕਰ ਸਾਹਿਬ ਨੂੰ ਮੰਨਣ ਵਾਲੇ ਆ ਪਾਸੇ, ਉਹਨਾਂ ਦੇ ਵੀ ਮਨ ਨੂੰ ਠੇਸ ਪਹੁੰਚੀ ਆ। ਇੱਕ ਬਹੁਤ ਮੰਦਭਾਗੀ ਘਟਨਾ ਹੈਗੀ ਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਦੋਸ਼ੀ ਤਾਂ ਫੜੇ ਗਏ ਆ, ਪਰ ਉਹਦੇ ਪਿੱਛੇ ਜੋ ਸਾਜ਼ਿਸ਼ ਰਚਤਾ ਜਿਨ੍ਹਾਂ ਨੇ ਸਾਜ਼ਿਸ਼ ਰਚੀ ਆ, ਉਹਨਾਂ ਨੂੰ ਵੀ ਕਾਬੂ ਕਰਕੇ ਜਿਹੜਾ ਇਹ ਤੋਂ ਸੱਚਾਈ ਅੱਗੇ ਲਿਆਂਦੀ ਜਾਵੇ ਔਰ ਐਨ ਐਸ ਏ ਲਾਇਆ ਜਾਵੇ ਤੇ ਨਾਲ ਫਾਂਸੀ ਦੀ ਸਜ਼ਾ ਦਾ ਘੱਟੋ ਘੱਟ ਪ੍ਰਬੰਧ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੋ ਜਿਹੜੇ ਘਟਨਾਵਾਂ ਹੋ ਰਹੀਆਂ ਦਲਿਤ ਸਮਾਜ ਨਾਲ, ਉਹਨਾਂ ਤੇ ਨਕੇਲ ਪਾਈ ਜਾ ਸਕੇ। ਇੱਕ ਵਾਰ ਫੇਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਦੋਸ਼ੀ ਜਿਹੜਾ ਫੜਿਆ ਗਿਆ ਆ, ਉਹ 'ਤੇ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ। ਜਿਹੜੇ ਦੋਸ਼ੀ ਜਿਹੜੇ ਪਿੱਛੇ ਬੈਠੇ ਆ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਜੋ ਕਿ ਪੂਰਨ ਤੌਰ ਤੇ ਸਾਰਾ ਬੰਦ ਕੀਤਾ ਵਾ। ਸਾਨੂੰ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਵਾ, ਸਾਰਿਆਂ ਨੇ ਰਲ ਕੇ ਸਮਰਥਨ ਦਿੱਤਾ ਵਾ ਤੇ ਆਪਣੇ ਪੂਰਾ ਗੜ੍ਹਦੀਵਾਲ ਵੀ ਬੰਦ ਏ ਤੇ ਜਿਹੜੀ ਇਹ ਘਟਨਾ ਹੋਈ ਆ, ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕਹਿਣਾ ਤਾਂ ਇਹ ਚਾਹੁੰਦਾ ਵੀ ਜਿਹੜੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਹੈ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਉਹਨਾਂ ਨੇ ਹਿੰਦੁਸਤਾਨ ਨੂੰ ਬਹੁਤ ਵਧੀਆ ਸੰਵਿਧਾਨ ਦਿੱਤਾ, ਜਿਹੜਾ ਉਸ ਵੇਲੇ ਪੂਰੇ ਵਰਲਡ ਦੇ ਵਿੱਚ ਤਹਿਲਕਾ ਮਚਾ ਦਿੱਤਾ ਗਿਆ ਸੀ ਔਰ ਬੜੀ ਮਤਲਬ ਕਿ ਬਹੁਤ ਕਰਿਸ਼ਮਾ ਕੀਤਾ ਗਿਆ ਸੀ। ਦੇਸ਼ ਦੀ ਮਨੁੱਖਤਾ ਦੇ ਲਈ ਉਹਦੇ ਵਿੱਚ ਕੰਮ ਕੀਤਾ ਗਿਆ, ਨਾ ਕਿ ਕਿਸੇ ਕਮਿਊਨਿਟੀ ਲਈ ਨਹੀਂ ਕੀਤਾ ਗਿਆ। ਦੇਸ਼ ਦੇ ਅੰਦਰ ਉਹਨਾਂ ਦਾ ਇੱਕ ਸੁਪਨਾ ਸੀਗਾ ਕਿ ਜਦੋਂ ਸਰਕਾਰਾਂ ਬਣਨ ਤੇ ਮਤਲਬ ਕਿ ਲੋਕਾਂ ਦੇ ਕੰਮਕਾਰ, ਜਿਵੇਂ ਸਿੱਖਿਆ ਵਧੀਆ ਹੋਣੀ ਚਾਹੀਦੀ ਹੈ, ਮੈਡੀਕਲ ਸਹੂਲਤਾਂ ਹੋਣੀਆਂ ਚਾਹੀਦੀਆਂ ਤੇ ਜਿੰਨੇ ਵੀ ਮੇਰੇ ਦੇਸ਼ ਦੇ ਲੋਕ ਹੈ, ਇਹੋ ਜਿਹੀਆਂ ਨੀਤੀਆਂ ਲਈਆਂ ਜਾਣ ਜਿਹਦੇ ਨਾਲ ਦੇਸ਼ ਦੇ ਲੋਕ ਖੁਸ਼ਹਾਲ ਹੋਣ। ਪਰ ਉਹਨਾਂ ਨੂੰ ਫਿਰ ਇੱਕ ਗੱਲ ਕਹਿਣੀ ਪਈ ਵੀ ਇਹ ਸੰਵਿਧਾਨ ਉਸ ਵੇਲੇ ਚੰਗਾ ਸਾਬਤ ਨਹੀਂ ਹੋਵੇਗਾ ਜੇ ਇਸ ਨੂੰ ਲਾਗੂ ਕਰਨ ਵਾਲੇ ਲੋਕ ਚੰਗੇ ਨਾ ਹੋਏ। ਔਰ ਉਹਨਾਂ ਨੂੰ ਪਤਾ ਨਹੀਂ ਇਹਨਾਂ ਗੱਲਾਂ ਦਾ ਪਤਾ ਸੀ ਔਰ ਉਹਨਾਂ ਦੀ ਜਿਹੜੀ ਜਿਹੜਾ ਜੀਵਨ ਹੈ ਉਹਨਾਂ ਦਾ ਵਰਲਡ ਲੈਵਲ ਤੇ ਪਤਾ ਕਿ ਉਹਨਾਂ ਦੇ ਨਾਲ ਉਸ ਵੇਲੇ ਕਿੰਨਾ ਵਿਤਕਰਾ ਕੀਤਾ ਜਾਂਦਾ ਸੀ ਤੇ ਮਤਲਬ ਪੜ੍ਹਨ ਦੇ ਵਾਸਤੇ ਵੀ ਉਹਨਾਂ ਨੂੰ ਜਿਹੜੀ ਸਰਕਾਰੀ ਲਾਈਟ ਸੀ, ਉਹਦੇ ਥੱਲੇ ਪੜ੍ਹ ਪੜ੍ਹ ਕੇ ਉਹ ਕਾਮਯਾਬ ਹੋਏ ਔਰ ਉਹਨਾਂ ਨੂੰ ਕਦੀ ਵੀ ਕਲਾਸ ਦੇ ਵਿੱਚ ਬੈਠਣ ਨਹੀਂ ਦਿੱਤਾ ਜਾਂਦਾ ਸੀ। ਇਹ ਸੋਚ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਔਰ ਅਜੇ ਤੱਕ ਬਰਕਰਾਰ ਹੈ। ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹ ਆਮ ਬੱਚੇ ਦੀ ਗੱਲ ਨਹੀਂ ਹੈਗੀ, ਇਹ ਆਮ ਲੜਕੇ ਦੀ ਗੱਲ ਨਹੀਂ ਹੈ। ਇਹਦੇ ਪਿੱਛੇ ਕੋਈ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਏਜੰਸੀਆਂ ਦਾ ਪਰਦਾ ਫਾਸ਼ ਨਹੀਂ ਹੋ ਰਿਹਾ। ਜੇਲ੍ਹ ਦੇ ਵਿੱਚ ਡੱਕ ਦੇਣਾ ਜਾਂ ਕੋਈ ਸਜ਼ਾ ਲਾ ਦੇਣੀ, ਇਹ ਤਾਂ ਆਮ ਗੱਲਾਂ, ਹੋਰ ਅਪਰਾਧੀਆਂ ਲਈ ਵੀ ਇਹ ਸਜ਼ਾਵਾਂ ਨੇ। ਇਹਦੇ ਪਿੱਛੇ ਕਿਉਂ ਬਾਰ-ਬਾਰ ਕਿਉਂ ਬਾਰ-ਬਾਰ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਨੇ ਕਿ ਜਿਹੜੇ ਮਤਲਬ ਕਿ ਜਿੱਦਾਂ ਕਿ ਵਰਨ ਵੰਡ ਦੇ ਵਿੱਚ ਸਾਨੂੰ ਬਹੁਤ ਛੋਟੇ ਸਮਝਿਆ ਜਾਂਦਾ ਔਰ ਸਾਡੇ ਨਾਲ ਵਿਤਕਰਾ ਹੋ ਰਿਹਾ। ਪਰਮ ਪਿਤਾ ਪਰਮਾਤਮਾ ਸਾਨੂੰ ਜਨਮ ਦਿੰਦਾ, ਲੇਕਿਨ ਇੱਥੇ ਆ ਕੇ ਸਾਡੇ ਨਾਲ ਵਿਤਕਰੇ ਹੋ ਰਹੇ ਨੇ। ਅੱਜ ਤੱਕ ਲਗਾਤਾਰ ਇਹ ਸਾਡੇ ਨਾਲ ਹੀ ਕਿਉਂ ਹੋ ਰਿਹਾ? ਤੇ ਇਹ ਜਿਹੜਾ ਜੋ ਵੀ ਇਹ ਕੱਲ੍ਹ ਮੰਦਭਾਗੀ ਘਟਨਾ ਹੋਈ ਹੈ, ਇਹਦੀ ਰਿਪੋਰਟ ਜਿਹੜੀ ਹੈ ਜਾਂ ਇਹਦਾ ਜਿਹੜਾ ਨਤੀਜਾ ਹੈ, ਪਬਲਿਕ ਨੂੰ ਦੱਸਣਾ ਚਾਹੀਦਾ। ਇਹਦੇ ਪਿੱਛੇ ਕਿਹਨਾਂ ਦੇ ਹੱਥ ਨੇ, ਉਹ ਪਰਦੇ ਨੂੰ ਫਾਸ਼ ਕਰਨਾ ਚਾਹੀਦਾ। ਉਦੋਂ ਤੱਕ ਸਾਡੇ ਸੰਘਰਸ਼ ਜਿਹੜੇ ਆ, ਜੋ ਸਾਡੀ ਹਾਈ ਲੈਵਲ ਕਮੇਟੀਆਂ ਉੱਪਰੋਂ ਕਾਲ ਕਰਨਗੀਆਂ, ਅਸੀਂ ਇਦਾਂ ਹੀ ਚੱਲਦੇ ਰਹਾਂਗੇ। ਜੈ ਭੀਮ, ਜੈ ਭਾਰਤ।
ਫੈਡਰੇਸ਼ਨ ਜ਼ਿਲ੍ਹਾ ਪ੍ਰਧਾਨ ਸਾਗਰ ਮੋਗਾ ਆਪ ਜੀ ਦੇ ਮਾਧਿਅਮ ਤੋਂ ਸਰਕਾਰ ਨੂੰ ਇਹ ਸੁਨੇਹਾ ਲਾਉਣਾ ਕਿ ਆਕਾਸ਼ ਸਿੰਘ ਤੇ ਜਲਦ ਤੋਂ ਜਲਦ ਐਨਐਸਏ ਲਾਗੂ ਕਰਕੇ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ। ਅਗਰ ਸਰਕਾਰ ਇਸ ਵੱਲ ਧਿਆਨ ਨਹੀਂ ਦਿੰਦੀ ਅਤੇ ਪੰਜਾਬ ਸੇਵ ਮਜ਼ਦੂਰ ਫੈਡਰੇਸ਼ਨ ਦਲਿਤ ਜਥੇਬੰਦੀਆਂ ਨਾਲ ਰਲ ਕੇ ਅੱਡੀ ਚੋਟੀ ਦਾ ਜ਼ੋਰ ਲਾ ਕੇ ਐਂਡ ਤੱਕ ਸੰਘਰਸ਼ ਕਰਨਗੀਆਂ।
Bharat Ratna doctor B R Ambedkar Baba Sahib ji ਸਮੁੱਚੀ ਸੋਚ ਤੇ ਪਹਿਰਾ ਦੇਣ ਵਾਲੇ ਸਮਾਜ ਨੂੰ ਅੱਜ ਅਸੀਂ ਪੰਜਾਬ ਦੀ ਬੰਦ ਕਾਲ ਤੇ ਬਹੁਤ ਹੀ ਰੋਸ ਧਰਨਾ ਦੇ ਰਹੇ ਹਾਂ ਕਿ ਬਾਬਾ ਸਾਹਿਬ ਜੀ ਦੇ ਛੱਬੀ ਜਨਵਰੀ ਦੇ ਦਿਹਾੜੇ ਦੇ ਉੱਤੇ ਜੋ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਦਾ ਬੱਚਾ ਬੱਚਾ ਵਿਰੋਧ ਕਰ ਰਿਹਾ ਹੈ। ਅਸੀਂ ਸਾਰੇ ਹੀ ਜਥੇਬੰਦੀਆਂ ਬਾਬਾ ਸਾਹਿਬ ਜੀ ਦੇ ਸੋਚ ਦੇ ਉੱਤੇ ਡਟ ਕੇ ਪਹਿਰਾ ਦੇ ਰਹੇ ਹਾਂ। ਇਸ ਕਰਕੇ ਮੰਦਭਾਗੀ ਘਟਨਾ ਜੋ ਵਾਪਰੀ ਹੈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਕਰਕੇ ਅਸੀਂ ਸਾਰੇ ਭਾਈਚਾਰਾ ਬਾਬਾ ਸਾਹਿਬ ਜੀ ਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਜੋ ਜੈ ਭੀਮ,
ਜੈ ਭਾਰਤ।
जो हमसे टकराएगा चूर चूर हो जाएगा। जो हमसे टकराएगा चूर चूर हो जाएगा। जो हमसे टकराएगा चूर चूर हो जाएगा।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
जय भीम, जय भीम, जय भीम, जय भीम।
जय भारत, जय भारत, जय भारत,